ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਹੁਣ ਸਤਾਰਾਂ ਦਸੰਬਰ ਨੂੰ ਵੋਟਾਂ ਦੀ ਗਿਣਤੀ ਹੋਵੇਗੀ, ਜਿਸ ਤੋਂ ਬਾਅਦ ਜੇਤੂ ਉਮੀਦਵਾਰਾਂ ਦੇ ਨਤੀਜੇ ਐਲਾਨ ਕੀਤੇ ਜਾਣਗੇ। ਇਸ ਤੋਂ ਪਹਿਲਾਂ ਸਟਰਾਂਗ ਰੂਮ, ਜਿੱਥੇ ਕਿ ਵੋਟਾਂ ਵਾਲੇ ਬੈਲਟ ਬਾਕਸ ਰੱਖੇ ਹੋਏ ਹਨ, ਉਹਨਾਂ ਦੀ ਸੁਰੱਖਿਆ ਵਿੱਚ ਵਾਧਾ ਕੀਤਾ ਗਿਆ ਹੈ, ਜਿੱਥੇ ਚੌਵੀ ਘੰਟੇ ਪੁਲਿਸ ਤਾਇਨਾਤ ਰਹੇਗੀ ਅਤੇ ਸਮੇਂ-ਸਮੇਂ ਤੇ ਅਬਜ਼ਰਵਰ ਇਸ ਦੀ ਨਿਗਰਾਨੀ ਵਜੋਂ ਵਿਜ਼ਿਟ ਕਰਨਗੇ।
ਅਗਲੀ ਪ੍ਰਕਿਰਿਆ ਇਹ ਹੈ ਜੀ, ਅਸੀਂ ਜਿਹੜਾ ਹੈ ਕਾਊਂਟਿੰਗ ਦੀ arrangements ਕਰ ਰਹੇ ਹਾਂ। ਸਾਡੇ ਅਬਜ਼ਰਵਰ ਸਾਹਿਬ ਵੀ ਅ, ਸਾਰੀ ਚੀਜ਼ ਨੂੰ ਅਬਜ਼ਰਵ ਕਰ ਰਹੇ ਨੇ, ਮਾਈਕਰੋ ਅਬਜ਼ਰਵਰਸ ਲਗਾ ਦਿੱਤੇ ਗਏ ਨੇ। ਇਸ ਦੀ ਜਿਹੜੀ ਅਗਲੀ ਜਿਹੜੀ ਕਾਊਂਟਿੰਗ ਹੈ, ਉਹ ਸਾਡੀ ਸਤਾਰਾਂ ਤਰੀਕ ਨੂੰ ਰੱਖੀ ਗਈ ਹੈ। ਉਸ ਦੇ ਨਾਲ ਹੀ ਅਸੀਂ ਸਾਰੇ ਕੱਲ੍ਹ ਕੈਂਡੀਡੇਟਸ ਦੀ ਹਾਜ਼ਰੀ ਵਿੱਚ ਜਿਹੜਾ ਸਟਰੋਂਗ ਰੂਮ ਆ ਸੀਲ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕੈਮਰੇ ਵਗੈਰਾ ਲਗਾ ਕੇ ਸਾਰੇ ਇਹ ਸਪੈਸ਼ਲ ਸਕਰੀਨ ਜਿਹੜੀ ਲਗਾਈ ਗਈ ਹੈ, ਇਹ ਕੈਂਡੀਡੇਟ ਵਾਸਤੇ ਹੈ ਜਾਂ ਕੈਂਡੀਡੇਟ ਜਿਹੜੇ ਏਜੰਟਸ ਨੇ, ਸੋ that ਉਹਨਾਂ ਨੂੰ ਅ, ਜਿਹੜੀ ਸਾਡੀ ਪ੍ਰਕਿਰਿਆ ਹੈਗੀ, ਉਹਦੀ ਜਿਹੜੀ ਪਾਰਦਰਸ਼ਤਾ, ਉਹਦੇ ਯਕੀਨ ਬਣਿਆ ਰਹੇ ਵੀ ਕਿਸੇ ਕਿਸਮ ਦਾ ਜੋ ਹੈ ਪੱਖਪਾਤ ਨਹੀਂ ਹੋਏਗਾ। ਇੰਪਾਰਸ਼ਲ ਤੇ ਅਨਬਾਇਸਡ ਐਂਡ ਨਿਊਟਰਲ ਜਿਹੜੇ ਇਲੈਕਸ਼ਨਸ ਕਰਵਾਏ ਜਾ ਰਹੇ ਨੇ ਤੇ ਇਸੇ ਤਰੀਕੇ ਨਾਲ ਹੀ ਜਿਹੜਾ ਫਾਈਨਲ ਸਟੈਪ ਆ ਕਾਊਂਟਿੰਗ ਦਾ, ਉਹ ਵੀ ਨਿਰਪੱਖ ਕਰਵਾਇਆ ਜਾਏਗਾ।
ਸਰ, ਪੁਲਿਸ ਸਿਕਿਉਰਿਟੀ ਕਿਸ ਤਰ੍ਹਾਂ ਦੀ ਹੈ?
ਪੁਲਿਸ ਸਿਕਿਉਰਿਟੀ ਸਰ ਬਹੁਤ ਵਧੀਆ। ਸਾਡੇ ਮਾਣਯੋਗ ਐਸਐਸਪੀ ਮੈਮ ਪ੍ਰਗਿਆ ਜੈਨ ਜੀ ਨੇ, ਡਾਕਟਰ ਪ੍ਰਗਿਆ ਜੈਨ ਜੀ ਨੇ ਖਾਸ ਪ੍ਰਬੰਧ ਕੀਤੇ ਗਏ ਨੇ ਤੇ ਉਹਨਾਂ ਦਾ ਸਪੈਸ਼ਲੀ ਫੋਕਸ ਹੈ, ਉਹ ਖੁਦ ਮੋਨੀਟਰ ਕਰ ਰਹੇ ਨੇ ਸਾਰੀ ਸਿਕਿਉਰਿਟੀ ਨੂੰ। ਚੌਵੀ ਆਵਰਸ ਸਾਡੀ ਸਿਕਿਉਰਿਟੀ ਇੱਥੇ ਸਫੀਸ਼ੀਐਂਟ ਐਡਿਕੁਏਟ ਸਿਕਿਉਰਿਟੀ ਲੱਗੀ ਹੋਈ ਹੈ, ਜਿਹੜੀ ਰੋਟੇਸ਼ਨ ਵਾਈਜ਼ ਚੱਲਦੀ ਹੈ। ਤੇ ਵੈਸੇ ਵੀ ਸਾਡੀ ਪੈਟਰੋਲਿੰਗ ਟੀਮ ਸਾਰੇ ਪਾਸੇ ਆ ਏਰੀਏ 'ਚ, ਜਿਹੜਾ ਬਰਜਿੰਦਰਾ ਕਾਲਜ ਦਾ ਆਸ-ਪਾਸ ਦਾ ਏਰੀਆ, ਉਸ ਦੀ ਹਰ ਵਕਤ Monitoring ਕਰ ਰਹੀ ਹੈ। ਇਸੇ ਤਰੀਕੇ ਨਾਲ ਕੋਟਕਪੂਰਾ ਤੇ ਜੈਤੋ ਵਿੱਚ ਵੀ ਪ੍ਰਬੰਧ ਕੀਤੇ ਗਏ ਨੇ ਤੇ ਜੋ ਵੀ ਹੈ ਸਿਕਿਉਰਿਟੀ ਵੈਰੀ ਸੈਟੀਸਫਾਈਡ, ਬਹੁਤ ਵਧੀਆ ਪ੍ਰਬੰਧ ਕੀਤੇ ਗਏ।
ਜ਼ਿਲ੍ਹੇ ਅੰਦਰ ਕਿੰਨੀ ਜਗ੍ਹਾ ਤੇ ਕਾਊਂਟਿੰਗ ਜਿਹੜੀ ਹੋਣ ਵਾਲੀ ਹੈ?
ਜ਼ਿਲ੍ਹੇ ਅੰਦਰ ਤਿੰਨਾਂ ਆਪਣੇ ਕੋਟਕਪੂਰਾ, ਜੈਤੋ ਐਂਡ Faridkot, ਤਿੰਨਾਂ ਜਗ੍ਹਾ ਤੇ ਹੋਏਗੀ ਜੀ।
ਅਹ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਕਿ ਸਾਰੇ ਕੈਂਡੀਡੇਟਸ ਨੇ ਮਤਲਬ ਸੈਟੀਸਫਾਈ ਕਰਾਇਆ ਗਿਆ ਕਿ ਇੱਥੇ ਜਿਹੜੇ ਸਰਕਾਰ ਦੇ ਪ੍ਰਬੰਧ, ਅਹ ਕੀ ਕੈਂਡੀਡੇਟਸ ਵੱਲੋਂ ਆਪਣੀ ਜਿਹੜੀ ਸਹਿਮਤੀ ਜਤਾਈ ਗਈ ਇਸ ਚੀਜ਼ ਦੀ?
ਬਿਲਕੁਲ ਜੀ ਬਿਲਕੁਲ, ਸਾਰਿਆਂ ਦੀ ਅ, ਸਹਿਮਤੀ ਜਤਾਈ ਗਈ ਹੈ। ਸਾਰਿਆਂ ਦੀ ਜਿਹੜੀ ਵੀਡੀਓ ਆ ਰਿਕਾਰਡਿੰਗ ਕੀਤੀ ਗਈ ਹੈ। ਸਾਡੇ ਕੋਲੋਂ ਲੈਟਰ ਜਾਰੀ ਕਰ ਦਿੱਤਾ ਗਿਆ ਸੀਗਾ, ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ। ਬਟ ਮੈਨੂੰ ਲੱਗਦਾ ਸਾਡੇ ਜਿਹੜੇ ਇੰਡੀਆ ਦਾ ਜਿਹੜਾ ਪੋਲਿੰਗ ਹੈ, ਉਸ ਦੀ ਬਿਊਟੀ ਇਹ ਹੈ ਵੀ ਸਾਡੇ ਸਾਰੇ ਜਿੰਨੇ ਕੈਂਡੀਡੇਟਸ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਸਿਸਟਮ ਆ, ਕਿਉਂਕਿ ਸਾਰੇ ਕੈਂਡੀਡੇਟਸ ਪਹਿਲਾਂ ਵੀ ਲੜ ਚੁੱਕੇ ਹੁੰਦੇ ਆ, ਪਾਰਟੀ ਨੂੰ ਪਤਾ ਹੁੰਦਾ ਕੀ ਸਿਸਟਮ ਚੱਲਦਾ। ਸੋ ਉਹਨਾਂ ਨੂੰ ਪੂਰਾ ਭਰੋਸਾ ਹੁੰਦਾ ਸਾਡੇ ਇਸ ਪ੍ਰ- ਜੋ ਪ੍ਰੋਸੈਸ ਹੈ ਇਲੈਕਸ਼ਨ ਦਾ।
ਸਰ, ਕਿੰਨੇ ਵਜੇ ਕਾਊਂਟਿੰਗ ਸ਼ੁਰੂ ਹੋਏਗੀ ਔਰ ਨਤੀਜੇ ਕਦੋਂ ਤੱਕ ਆਉਣ ਦੀ ਸੰਭਾਵਨਾ?
ਨਤੀਜੇ ਥੋੜਾ ਜਿਹਾ ਟਾਈਮ ਲੱਗ ਸਕਦਾ, ਜਿਵੇਂ ਕਿ ਤੁਸੀਂ ਇਸ ਵਾਰ ਜਾਣਦੇ ਹੋ ਕਿ ਈਵੀਐਮ ਨਹੀਂ ਯੂਜ਼ ਕੀਤੀ ਗਈ, ਬੈਲਟ ਪੇਪਰ ਯੂਜ਼ ਕੀਤੇ ਗਏ ਆ। ਸੋ ਉਹਦੀ ਕਾਊਂਟਿੰਗ ਤੇ ਥੋੜਾ ਟਾਈਮ ਲੱਗਦਾ ਹੈਗਾ। ਫਿਰ ਇਹ ਵੀ ਇੰਪੋਰਟੈਂਟ ਹੁੰਦਾ ਸਾਡੇ ਲਈ ਕੈਂਡੀਡੇਟਸ ਦੀ ਸੈਟੀਸਫੈਕਸ਼ਨ, ਜੇ ਕੋਈ ਉਹਨਾਂ ਦਾ ਕੋਈ ਓਬਜੈਕਸ਼ਨ ਹੁੰਦਾ ਤਾਂ ਉਹਨੂੰ ਕਲੀਅਰ ਹੁੰਦਾ। ਕਾਊਂਟਿੰਗ ਟਾਈਮ ਤੁਹਾਨੂੰ ਅਸੀਂ ਸਾਡੇ ਅਬਜ਼ਰਵਰ ਸਾਹਿਬ ਦੀ ਤੇ ਉਹਨਾਂ ਦੀ ਸਹਿਮਤੀ ਤੋਂ ਬਾਅਦ ਅਸੀਂ ਸਾਰਿਆਂ ਨੂੰ ਤੁਹਾਨੂੰ ਪ੍ਰੈਸ ਨੂੰ ਜਾਰੀ ਕਰ ਦਿਆਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।